ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਸੂਰਮਿਆਂ ਦੀ ਕੌਮ, ਯੋਧਿਆਂ ਦੀ ਕੌਮ, ਸ਼ੂਰਬੀਰਾਂ ਦੀ ਕੌਮ, ਸਾਡੀ ਇਸ ਕੌਮ ਦੀ ਅਗਵਾਈ ਕਰਨ ਵਾਸਤੇ ਥਾਪੇ ਗਏ ਨਵੇਂ ਜਥੇਦਾਰ ਸਾਹਿਬਾਨ ਜਦੋਂ ਅੱਜ ਆਪਣੀ ਪਦਵੀ ਸੰਭਾਲਣ ਗਏ ਤਾਂ ਉਹ ਦਿੱਤੇ ਹੋਏ ਸਮੇਂ ਦਸ ਵਜੇ ਦੀ ਜਗ੍ਹਾ ਮੂੰਹ ਹਨੇਰੇ ਦੋ ਵੱਜ ਕੇ ਪੰਜਾਹ ਮਿੰਟ ਦੇ ਉੱਤੇ ਜਾ ਕੇ ਆਪਣੀ ਪਦਵੀ ਸੰਭਾਲ ਲੈਂਦੇ ਨੇ, ਗੁਪਚੁਪ ਤਰੀਕੇ ਦੇ ਵਿੱਚ, ਬਿਨਾਂ ਕਿਸੇ ਨੂੰ ਪਤਾ ਲੱਗੇ, ਬਿਨਾਂ ਕਿਸੇ ਸੰਤ ਸਮਾਜ, ਐਸਜੀਪੀਸੀ ਦੇ ਨੁਮਾਇੰਦੇ, ਐਸਜੀਪੀਸੀ ਦੇ ਪ੍ਰਧਾਨ, ਮੀਤ ਪ੍ਰਧਾਨ, ਕਿਸੇ ਵੀ ਤਖਤ ਦੇ ਜਥੇਦਾਰ ਸਾਹਿਬਾਨ, ਦਮਦਮੀ ਟਕਸਾਲ, ਨਿਹੰਗ ਸਿੰਘ ਜਥੇਬੰਦੀਆਂ, ਹੋਰ ਜਿਹੜੀਆਂ ਸਿੱਖਾਂ ਦੀਆਂ ਸੰਪਰਦਾਵਾਂ ਨੇ, ਕਿਸੇ ਦੀ ਵੀ ਹਾਜ਼ਰੀ ਨਹੀਂ ਸੀ ਉੱਥੇ। ਇਹਨਾਂ ਸਾਰਿਆਂ ਦੀ ਗੈਰ ਮੌਜੂਦਗੀ ਦੇ ਵਿੱਚ ਚੁੱਪਚਾਪ ਉਹ ਪਦਵੀ ਸੰਭਾਲ ਲੈਂਦੇ ਨੇ ਚੋਰਾਂ ਦੀ ਤਰ੍ਹਾਂ। ਕਿਹਾ ਇਹ ਜਾ ਰਿਹਾ ਹੈ ਕਿ ਨਹੀਂ ਜੀ, ਤੜਕਸਾਰ ਅੰਮ੍ਰਿਤ ਵੇਲੇ ਪਦਵੀ ਸੰਭਾਲੀ ਹੈ ਉਹਨਾਂ। ਕਹਿਣ ਨੂੰ ਕੁਝ ਵੀ ਕਿਹਾ ਜਾ ਸਕਦਾ ਹੈ, ਹਰ ਇੱਕ ਚੀਜ਼ ਨੂੰ ਜਸਟੀਫਾਈ ਕੀਤਾ ਜਾ ਸਕਦਾ ਹੈ, ਜਿਵੇਂ ਕਿ ਹੁਣ ਤੱਕ ਹੁੰਦਾ ਆਇਆ ਹੈ, ਪਰ ਇਹ ਪਹਿਲੀ ਵਾਰ ਹੋਇਆ ਹੈ ਕਿ ਜਦੋਂ ਕਿਸੇ ਜਥੇਦਾਰ ਵੱਲੋਂ ਆਪਣਾ ਅਹੁਦਾ ਸੰਭਾਲਿਆ ਗਿਆ ਹੋਵੇ, ਉਸ ਦੀ ਤਾਜਪੋਸ਼ੀ ਹੋਈ ਹੋਵੇ, ਉਹ ਇਸ ਤਰੀਕੇ ਨਾਲ ਚੁੱਪਚਾਪ ਲੁਕ ਕੇ ਅੰਦਰ ਵੜ ਕੇ ਕੀਤੀ ਗਈ ਹੋਵੇ। ਹਮੇਸ਼ਾ ਜਦੋਂ ਵੀ ਜਥੇਦਾਰ ਸਾਹਿਬਾਨ ਆਪਣਾ ਅਹੁਦਾ ਸੰਭਾਲਦੇ ਨੇ, ਉਹਨਾਂ ਦੀ ਜਦੋਂ ਤਾਜਪੋਸ਼ੀ ਹੁੰਦੀ ਹੈ, ਤਾਂ ਉਹ ਸਾਰੀ ਸੰਗਤ ਦੇ ਸਾਹਮਣੇ, ਸਾਰੇ ਪੰਥ ਦੇ ਸਾਹਮਣੇ, ਸਾਰਿਆਂ ਸੰਪਰਦਾਵਾਂ, ਸਾਰਿਆਂ ਧੜਿਆਂ ਦੀ ਹਾਜ਼ਰੀ ਦੇ ਵਿੱਚ ਹੁੰਦੀ ਹੈ। ਇਹ ਪਹਿਲੀ ਵਾਰ ਹੋਇਆ ਹੈ ਕਿਸੇ ਵੀ ਜਥੇਦਾਰ ਨੇ ਜਿਹੜਾ ਅਹੁਦਾ ਸੰਭਾਲਿਆ ਆਪਣਾ, ਉਹ ਇਸ ਤਰੀਕੇ ਨਾਲ ਦੋ ਵੱਜ ਕੇ ਪੰਜਾਹ ਮਿੰਟ ਦੇ ਉੱਤੇ ਗੁਪਚੁਪ ਤਰੀਕੇ ਨਾਲ ਰਾਤ ਦੇ ਹਨੇਰੇ ਦੇ ਵਿੱਚ ਇਹ ਅਹੁਦਾ ਸੰਭਾਲਿਆ ਹੋਵੇ। ਖੈਰ, ਐਸਜੀਪੀਸੀ ਵੱਲੋਂ ਸਾਢੇ ਨੌਂ ਵਜੇ ਇੱਕ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਤਖਤ ਸ੍ਰੀ kesgarh sahib ਉੱਤੇ ਜਾ ਕੇ ਕੀਤਾ ਗਿਆ। ਉੱਥੇ ਜਿਹੜੇ ਮੀਤ ਪ੍ਰਧਾਨ ਨੇ ਰਘੁਜੀਤ ਸਿੰਘ ਵਿਰਕ, ਉਹਨਾਂ ਵੱਲੋਂ ਇਹ ਪ੍ਰੈਸ ਕਾਨਫਰੰਸ ਜਿਹੜੀ ਹੈ ਸੰਬੋਧਿਤ ਕੀਤੀ ਜਾਣੀ ਸੀ। ਜਦੋਂ ਪ੍ਰੈਸ ਕਾਨਫਰੰਸ ਦੀ ਸ਼ੁਰੂਆਤ ਹੁੰਦੀ ਹੈ ਤਾਂ ਉੱਥੇ ਅਕਾਲੀ ਦਲ ਦਾ ਰਿਪਰੈਜ਼ੈਂਟੇਸ਼ਨ ਕਰਨ ਦੇ ਲਈ ਸੁੱਚਾ ਸਿੰਘ ਲੰਗਾਹ ਆਪਣੇ ਕੁਝ ਸਾਥੀਆਂ ਨਾਲ ਵੀ ਪਹੁੰਚ ਜਾਂਦੇ ਨੇ। ਐਸਜੀਪੀਸੀ ਜਦੋਂ ਪ੍ਰੈਸ ਕਾਨਫਰੰਸ ਦੀ ਸ਼ੁਰੂਆਤ ਕਰਦੀ ਹੈ ਤਾਂ ਉਹਨਾਂ ਵੱਲੋਂ ਇਹ ਹਵਾਲਾ ਦਿੱਤਾ ਜਾਂਦਾ ਕਿ ਮੇਲੇ ਦੇ ਕਾਰਨ ਕਈ ਵਾਰ ਸਮਾਂ ਜਿਹੜਾ ਹੈ ਉਹ ਤਬਦੀਲ ਕਰਨਾ ਪੈਂਦਾ ਹੈ।
ਦਸ ਵਜੇ ਇੱਥੇ ਸੰਗਤਾਂ ਦੀ ਭੀੜ ਬਹੁਤ ਜ਼ਿਆਦਾ ਹੋ ਜਾਣੀ ਸੀ, ਇਸ ਕਰਕੇ ਅਸੀਂ ਸਮੇਂ ਨੂੰ ਪਹਿਲਾਂ ਕਰ ਦਿੱਤਾ ਤੇ ਦੋ ਵੱਜ ਕੇ ਪੰਜਾਹ ਮਿੰਟ ਤੇ ਜਥੇਦਾਰ ਸਾਹਿਬ ਨੇ ਆਪਣਾ ਅਹੁਦਾ ਸੰਭਾਲਿਆ। ਇਹ ਜਸਟੀਫਿਕੇਸ਼ਨ ਜਦੋਂ ਉਹ ਦੇ ਰਹੇ ਸੀ ਤਾਂ ਪੱਤਰਕਾਰਾਂ ਨੇ ਸਵਾਲਾਂ ਦੀ ਝੜੀ ਲਗਾ ਦਿੱਤੀ, ਜਿਹਦਾ ਕੋਈ ਵੀ ਤਸੱਲੀ ਬਖਸ਼ ਜਿਹੜਾ ਜਵਾਬ ਹੈ ਐਸਜੀਪੀਸੀ ਦੇ ਮੀਤ ਪ੍ਰਧਾਨ ਜਾਂ ਜਿਹੜੇ ਉਹਨਾਂ ਦੇ ਨਾਲ ਹੋਰ ਸੱਜਣ ਬੈਠੇ ਸੀ, ਕਿਸੇ ਵੱਲੋਂ ਵੀ ਦਿੱਤਾ ਨਹੀਂ ਜਾ ਰਿਹਾ ਸੀ। ਇਹ ਲੱਗ ਰਿਹਾ ਸੀ ਕਿ ਉਹ ਸਵਾਲਾਂ ਦੀ ਬਰਸਾਤ ਦੇ ਵਿੱਚ, ਝੜੀ ਦੇ ਵਿੱਚ ਉਲਝ ਕੇ ਰਹਿ ਗਏ ਨੇ, ਉਹਨਾਂ ਕੋਲ ਕੋਈ ਜਵਾਬ ਸੀ ਨਹੀਂ। ਇੱਥੋਂ ਫਿਰ ਜਿਹੜੇ ਅਕਾਲੀ ਦਲ ਦੇ ਸੱਚੇ ਸੁੱਚੇ ਬਹੁਤ ਹੀ ਨੇਕ ਸ਼ਖਸੀਅਤ ਵਾਲੇ, ਨੇਕ ਕਿਰਦਾਰ ਵਾਲੇ ਜਿਹੜੇ ਆਗੂ ਨੇ ਸੁੱਚਾ ਸਿੰਘ ਲੰਗਾਹ ਜੀ, ਉਹ ਮੋਰਚਾ ਸੰਭਾਲਦੇ ਨੇ। ਉਹ ਜੋ ਬੋਲਦੇ ਨੇ ਉਹ ਪ੍ਰੈਸ ਦੇ ਸਵਾਲਾਂ ਦਾ ਜਵਾਬ ਨਹੀਂ ਸੀ, ਉਹ ਇੱਕ ਭਾਸ਼ਣ ਸ਼ੁਰੂ ਕਰ ਦਿੰਦੇ ਨੇ, ਜਿਸ ਭਾਸ਼ਣ ਦੇ ਵਿੱਚ ਉਹੀ ਜੋ ਪੁਰਾਣੀ ਰੀਤ ਚੱਲੀ ਜਾਂਦੀ ਹੈ ਅਕਾਲੀ ਆਗੂਆਂ ਦੀ ਕਿ ਉਹ ਅੰਗਰੇਜ਼ਾਂ ਦਾ, ਮੁਗਲਾਂ ਦਾ, ਐਮਰਜੈਂਸੀ ਦਾ, ਹਰ ਇੱਕ ਚੀਜ਼ ਦਾ ਹਵਾਲਾ ਦਿੰਦੇ ਨੇ, ਪੁਰਾਣੀਆਂ ਕੁਰਬਾਨੀਆਂ ਦੀ ਗੱਲ ਕਰਦੇ ਨੇ, ਗੁਰੂ ਸਾਹਿਬਾਨ ਦੀਆਂ ਕੁਰਬਾਨੀਆਂ ਦੀ ਗੱਲ ਕਰਦੇ ਨੇ ਤੇ ਅੰਤ ਦੇ ਵਿੱਚ ਆ ਕੇ ਇਹ ਕਹਿ ਦਿੰਦੇ ਨੇ ਕਿ ਐਸਜੀਪੀਸੀ ਨੇ ਅੱਜ ਬਹੁਤ ਲਿਆਕਤ ਤੋਂ ਕੰਮ ਲਿਆ, ਬਹੁਤ ਸਿਆਣਪ ਤੋਂ ਕੰਮ ਲਿਆ, ਦੂਰ ਅੰਦੇਸ਼ੀ ਤੋਂ ਕੰਮ ਲਿਆ ਤੇ ਇਸ ਲਿਆਕਤ, ਇਸ ਦੂਰ ਅੰਦੇਸ਼ੀ ਦੇ ਚਲਦਿਆਂ ਜਿਹੜਾ ਬਹੁਤ ਵੱਡਾ ਇੱਕ ਕਤਲਕਾਂਡ ਸੀ, ਖੂਨ ਖਰਾਬਾ ਹੋਣਾ ਸੀ ਸਿੱਖ ਕੌਮ ਦੇ ਵਿੱਚ, ਉਸ ਨੂੰ ਬਚਾ ਲਿਆ ਗਿਆ, ਉਸ ਤੋਂ ਬਚਾਅ ਹੋ ਗਿਆ। ਇਹ ਜਿਹੜਾ ਵੱਡਾ ਖੂਨ ਖਰਾਬਾ ਹੋਣਾ ਸੀ, ਇਹ ਕੇਂਦਰ ਦੀਆਂ ਏਜੰਸੀਆਂ ਦੀ ਇੱਕ ਸਾਜ਼ਿਸ਼ ਸੀ ਕਿ ਇੱਥੇ ਬਹੁਤ ਵੱਡਾ ਉਹਨਾਂ ਵੱਲੋਂ ਕੋਈ ਨਾ ਕੋਈ ਕਾਰਾ ਕਰਨ ਦਾ ਪਲਾਨ ਬਣਾਇਆ ਗਿਆ ਸੀ, ਮਿੱਥਿਆ ਗਿਆ ਸੀ ਤੇ ਉਸ ਤੋਂ ਬਚਾਅ ਜਿਹੜਾ ਹੈ ਐਸਜੀਪੀਸੀ ਵੱਲੋਂ ਕਰ ਲਿਆ ਗਿਆ। ਹੁਣ ਇਹਨਾਂ ਦੋਨੋਂ ਜਵਾਬਾਂ ਦੇ ਵਿੱਚ ਆਪਸ ਦੇ ਵਿੱਚ ਕੋਈ ਤਾਲਮੇਲ ਨਹੀਂ ਹੈ। ਐਸਜੀਪੀਸੀ ਦੇ ਵੱਲੋਂ ਇਹ ਕਿਹਾ ਜਾ ਰਿਹਾ ਸੀ ਕਿ ਮੇਲਾ ਸੀ, ਸੰਗਤਾਂ ਦੀ ਭੀੜ ਤੋਂ ਕਿ ਅਸੀਂ ਉਹਨਾਂ ਨੂੰ ਸੰਗਤਾਂ ਦੀ ਪਰੇਸ਼ਾਨੀ ਨਾ ਹੋਵੇ, ਇਸ ਕਰਕੇ ਸਮਾਂ ਜਿਹੜਾ ਹੈ ਅਸੀਂ ਪਹਿਲਾਂ ਕਰ ਲਿਆ। ਲੇਕਿਨ ਉੱਥੇ ਐਸਜੀਪੀਸੀ ਦੇ ਮੀਤ ਪ੍ਰਧਾਨ ਦਾ ਜਾਂ ਸਕੱਤਰ ਦਾ ਜਾਂ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਜਾਂ ਕਿਸੇ ਦਾ ਵੀ ਨਾ ਹੋਣਾ, ਉਹ ਬਹੁਤ ਵੱਡੇ ਸਵਾਲਾਂ ਨੂੰ ਜਨਮ ਦਿੰਦਾ ਹੈ। ਜੇ ਤੁਸੀਂ ਖੁਦ ਇਹ ਨਿਰਣਾ ਲਿਆ ਸੀ, ਇਹ ਫੈਸਲਾ ਕੀਤਾ ਸੀ, ਤਾਂ ਉੱਥੇ ਫਿਰ ਤੁਸੀਂ ਹਾਜ਼ਰ ਵੀ ਹੋ ਸਕਦੇ ਸੀ। ਅਕਾਲੀ ਦਲ ਦਾ ਵੀ ਕੋਈ ਆਗੂ ਜਥੇਦਾਰ ਸਾਹਿਬ ਦੀ ਤਾਜਪੋਸ਼ੀ ਵੇਲੇ ਹਾਜ਼ਰ ਨਹੀਂ ਸੀ। ਹੁਣ ਸਾਢੇ ਨੌ ਵਜੇ ਇਹ ਸਾਰੇ ਲੋਕ ਪਹੁੰਚ ਜਾਂਦੇ ਨੇ ਪ੍ਰੈਸ ਕਾਨਫਰੰਸ ਕਰਨ ਲਈ। ਜਾਂ ਤਾਂ ਇੱਥੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹਨਾਂ ਲੋਕਾਂ ਨੂੰ ਵੀ ਹਨੇਰੇ ਵਿੱਚ ਰੱਖਿਆ ਗਿਆ ਸੀ, ਇਹਨਾਂ ਨੂੰ ਵੀ ਨਹੀਂ ਪਤਾ ਸੀ ਕਿ ਪ੍ਰੋਗਰਾਮ ਦੇ ਵਿੱਚ ਤਬਦੀਲੀ ਹੋ ਗਈ ਹੈ। ਇਹ ਤੈਅ ਸਮੇਂ ਮੁਤਾਬਿਕ ਹੀ ਪਹੁੰਚੇ ਸੀ, ਲੇਕਿਨ ਉਸ ਤੋਂ ਪਹਿਲਾਂ ਹੀ ਜਥੇਦਾਰ ਸਾਹਿਬ ਜਿਹੜੇ ਨੇ ਉਹਨਾਂ ਦੀ ਤਾਜਪੋਸ਼ੀ ਹੋ ਚੁੱਕੀ ਸੀ, ਉਹ ਆਪਣੀ ਪਦਵੀ ਗ੍ਰਹਿਣ ਕਰਕੇ ਉੱਥੋਂ ਜਾ ਚੁੱਕੇ ਸੀ।
ਜੇ ਇਸ ਤਰ੍ਹਾਂ ਹੀ ਹੋਣਾ ਸੀ ਤੇ ਫਿਰ ਇਹਦਾ ਮਤਲਬ ਇਹ ਹੈ ਕਿ ਸੁੱਚਾ ਸਿੰਘ ਲੰਗਾਹ ਨੂੰ ਅਕਾਲੀ ਦਲ ਵੱਲੋਂ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਨਹੀਂ ਭੇਜਿਆ ਗਿਆ ਸੀ, ਉਹ ਸ਼ਾਇਦ ਆਪ ਮੁਹਾਰੇ ਹੀ ਆ ਗਏ ਸੀ। ਲੇਕਿਨ ਉਹਨਾਂ ਦਾ ਜੋ ਸਟੇਟਮੈਂਟ ਸੀ ਤੇ ਜੋ ਰਘੁਜੀਤ ਸਿੰਘ ਵਿਰਕ ਦੀ ਸਟੇਟਮੈਂਟ ਸੀ, ਉਹਦੇ ਵਿੱਚ ਕੋਈ ਵੀ ਤਾਲਮੇਲ ਨਹੀਂ ਸੀ। ਜਦੋਂ ਇਹ ਪੁੱਛਿਆ ਗਿਆ ਕਿ ਕੀ ਇਹ ਪਹਿਲਾਂ ਵੀ ਇਸ ਤਰ੍ਹਾਂ ਕਦੇ ਹੋਇਆ ਹੈ ਕਿ ਤਾਜਪੋਸ਼ੀ ਦੇ ਸਮਾਂ ਬਦਲਿਆ ਗਿਆ ਹੋਵੇ, ਇੰਨੀ ਸਾਝਰੇ ਕੀਤਾ ਗਿਆ ਹੋਵੇ, ਤਾਂ ਜਵਾਬ ਐਸਜੀਪੀਸੀ ਵੱਲੋਂ ਆਇਆ ਕਿ ਹੋ ਸਕਦਾ ਹੈ ਪਹਿਲਾਂ ਵੀ ਹੋਇਆ ਹੋਵੇ। ਉਹਨਾਂ ਕੋਲ ਇਸ ਦਾ ਵੀ ਕੋਈ ਸਹੀ ਜਵਾਬ ਨਹੀਂ ਸੀ, ਕਿਉਂਕਿ ਤੱਥ ਇਹ ਕਹਿੰਦੇ ਨੇ ਕਿ ਅੱਜ ਤੱਕ ਕਦੇ ਵੀ ਇਹੋ ਜਿਹਾ ਨਹੀਂ ਹੋਇਆ ਇਸ ਤਰੀਕੇ ਨਾਲ ਲੁਕ ਛਿਪ ਕੇ ਗੁਪਚੁਪ ਤਰੀਕੇ ਨਾਲ ਕਿਸੇ ਵੀ ਜਥੇਦਾਰ ਨੇ ਆਪਣਾ ਅਹੁਦਾ ਸੰਭਾਲਿਆ ਹੋਵੇ। ਹੁਣ ਅਹੁਦਾ ਸੰਭਾਲਣ ਤੋਂ ਬਾਅਦ ਨਵੇਂ ਜਿਹੜੇ ਜਥੇਦਾਰ ਨੇ, ਉਹਨਾਂ ਦੇ ਵੱਲੋਂ ਵੀ ਕੁਝ ਬਿਆਨ ਦਿੱਤੇ ਗਏ, ਪੰਥਕ ਏਕਤਾ ਦੀਆਂ ਗੱਲਾਂ ਕੀਤੀਆਂ ਗਈਆਂ। ਇਹ ਕਿਹਾ ਗਿਆ ਕਿ ਝੂਠੇ ਨਰੇਟਿਵ ਤੋਂ ਬਚੋ। ਇਸ ਝੂਠੇ ਨਰੇਟਿਵ ਤੋਂ ਬਚਣ ਦਾ ਜਿਹੜਾ ਉਹਨਾਂ ਨੇ ਹਵਾਲਾ ਦਿੱਤਾ, ਉਹ ਹਵਾਲਾ ਦਿੱਤਾ ਕਿ ਇਹ ਕਿਹਾ ਜਾ ਰਿਹਾ ਹੈ ਕੁਝ ਸੈਕਸ਼ਨਸ ਵੱਲੋਂ ਕਿ ਦੋ ਦਸੰਬਰ ਦਾ ਜਿਹੜਾ ਹੁਕਮਨਾਮਾ ਹੋਇਆ ਸੀ ਉਸ ਨੂੰ ਬਦਲ ਦਿੱਤਾ ਜਾਵੇਗਾ। ਉਹ ਕਹਿੰਦੇ ਜੀ ਕੋਈ ਵੀ ਹੁਕਮਨਾਮਾ ਬਦਲ ਨਹੀਂ ਸਕਦਾ, ਕਿਸੇ ਨੂੰ ਕੋਈ ਹੱਕ ਨਹੀਂ ਹੈ। ਜਿਹੜਾ ਗੁਰਬਾਣੀ ਦੀ ਰੌਸ਼ਨੀ ਦੇ ਵਿੱਚ ਹੋਇਆ ਹੋਵੇ ਉਸ ਫੈਸਲੇ ਨੂੰ ਨਹੀਂ ਬਦਲਿਆ ਜਾ ਸਕਦਾ। ਉਸੇ ਸਾਹ ਦੇ ਵਿੱਚ ਉਹ ਕਹਿੰਦੇ ਕਿ ਪੰਜ ਮੈਂਬਰੀ ਕਮੇਟੀ ਦੇ ਉੱਤੇ ਨਜ਼ਰਸਾਨੀ ਜ਼ਰੂਰ ਕੀਤੀ ਜਾ ਸਕਦੀ ਹੈ, ਕਿ ਕਰਾਂਗੇ, ਮਤਲਬ ਇਹ ਵੀ ਉਹਨਾਂ ਵੱਲੋਂ ਉਸੇ ਬਿਆਨ ਦੇ ਵਿੱਚ ਹੀ ਕਹਿ ਦਿੱਤਾ ਗਿਆ। ਹੁਣ ਜਿਹੜੀ ਉਹ ਪੰਜ ਮੈਂਬਰੀ ਕਮੇਟੀ ਆ ਜਾਂ ਸੱਤ ਮੈਂਬਰੀ ਕਮੇਟੀ ਆ, ਉਹ ਵੀ ਤਾਂ ਉਸੇ ਹੁਕਮਨਾਮੇ ਦਾ ਹੀ ਇੱਕ ਹਿੱਸਾ ਹੈ। ਉਸੇ ਹੁਕਮਨਾਮੇ ਦੇ ਵਿੱਚ ਹੀ ਇਹ ਕਮੇਟੀ ਜਿਹੜੀ ਹੈ ਉਹ ਜਥੇਦਾਰ ਸਾਹਿਬਾਨ ਵੱਲੋਂ ਬਣਾਈ ਗਈ ਸੀ ਤੇ ਜਿਹੜਾ ਕੰਮ ਹੈ ਨਵੀਂ ਭਰਤੀ ਕਰਾਉਣ ਦਾ, ਉਹ ਇਸ ਕਮੇਟੀ ਨੂੰ ਸੌਂਪਿਆ ਗਿਆ ਸੀ। ਕਿ ਜਿਹੜੇ ਨਵੇਂ ਜਥੇਦਾਰ ਨੇ ਉਹਨਾਂ ਦਾ ਕਹਿਣ ਦਾ ਮਤਲਬ ਇਹ ਸੀ ਕਿ ਜਿਹੜਾ ਤਾਂ ਧਾਰਮਿਕ ਫੈਸਲਾ ਸੀ ਉਹ ਉਵੇਂ ਹੀ ਰਹੇਗਾ, ਲੇਕਿਨ ਜਿਹੜੇ ਉਹਦੇ ਰਾਜਨੀਤਿਕ ਪਹਿਲੂ ਸੀ ਉਹਨਾਂ ਨੂੰ ਅਸੀਂ ਬਦਲ ਦੇਵਾਂਗੇ। ਜੇ ਅਜਿਹਾ ਹੁੰਦਾ ਹੈ ਤਾਂ ਵੀ ਤਾਂ ਉਹ ਹੁਕਮਨਾਮੇ ਦੇ ਨਾਲ ਛੇੜਛਾੜ ਹੀ ਹੈ, ਹੁਕਮਨਾਮਾ ਬਦਲਿਆ ਹੀ ਜਾਵੇਗਾ। ਜੇ ਕਮੇਟੀ ਦੇ ਉੱਤੇ ਕੋਈ ਵੀ ਫੈਸਲਾ ਹੁੰਦਾ ਹੈ ਤਾਂ ਉਹ ਉਸ ਹੁਕਮਨਾਮੇ ਦਾ ਇੱਕ ਹਿੱਸਾ ਹੋਏਗਾ ਜਿਸ ਨੂੰ ਛੇੜਿਆ ਜਾਵੇਗਾ ਜਾਂ ਜਿਸ ਨੂੰ ਬਦਲਿਆ ਜਾਵੇਗਾ। ਤੇ ਜੇ ਕਮੇਟੀ ਦੇ ਉੱਤੇ ਫੈਸਲਾ ਬਦਲਿਆ ਜਾ ਸਕਦਾ ਹੈ, ਫਿਰ ਜਿਹੜਾ ਪ੍ਰਕਾਸ਼ ਸਿੰਘ ਬਾਦਲ ਤੋਂ ਫਕਰੇ ਕੌਮ ਵਾਪਸ ਲਿਆ ਗਿਆ ਹੈ ਉਸ ਨੂੰ ਵੀ ਬਦਲਿਆ ਜਾ ਸਕਦਾ ਹੈ, ਕਿਉਂਕਿ ਉਹ ਵੀ ਧਾਰਮਿਕ ਹਿੱਸਾ ਨਹੀਂ ਸੀ, ਉਹ ਗੁਰਬਾਣੀ ਤੋਂ ਨਵੇਂ ਜਥੇਦਾਰ ਜੀ ਦੇ ਕਹਿਣ ਮੁਤਾਬਿਕ ਸੇਧ ਲੈ ਕੇ ਨਹੀਂ ਲਿਆ ਗਿਆ ਫੈਸਲਾ ਸੀ। ਇਸ ਦਾ ਜਿਹੜਾ ਅੰਦਾਜ਼ਾ ਹੈ ਉਹ ਵੀ ਸੁੱਚਾ ਸਿੰਘ ਲੰਗਾਹ ਵੱਲੋਂ ਦੇ ਦਿੱਤਾ ਗਿਆ ਜਦੋਂ ਉਹਨਾਂ ਨੇ ਫਖਰੇ ਕੌਮ ਵਾਪਸ ਲੈਣ ਨੂੰ ਵੀ ਕੇਂਦਰ ਦੀ ਸਾਜ਼ਿਸ਼ ਕਰਾਰ ਦਿੱਤਾ। ਉਹਨਾਂ ਨੇ ਕਿਹਾ ਕਿ ਸਿੱਖਾਂ ਦਾ ਸਿਰ ਨੀਵਾਂ ਕਰਨ ਦੇ ਲਈ ਇਹ ਸਭ ਕੁਝ ਹੋਇਆ ਹੈ। ਉਹਨਾਂ ਦੇ ਜੋ ਕਹਿਣ ਦਾ ਮਤਲਬ ਨਹੀਂ ਸੀ, ਉਹਨਾਂ ਨੇ ਇਹ ਖੁੱਲ੍ਹ ਕੇ ਕਿਹਾ ਕਿ ਜਿਹੜੇ ਜਥੇਦਾਰ ਸਾਹਿਬਾਨ ਨੇ ਉਦੋਂ ਫੈਸਲੇ ਲਏ, ਉਹ ਜਥੇਦਾਰ ਸਾਹਿਬਾਨ ਵੀ ਕੇਂਦਰ ਦੀ ਭਾਸ਼ਾ ਬੋਲ ਰਹੇ ਸੀ, ਉਹ ਵੀ ਬੀਜੇਪੀ ਦੇ ਨਾਲ ਰਲੇ ਹੋਏ ਨੇ, ਉਹ ਪੰਥ ਦੀ ਅਗਵਾਈ ਨਹੀਂ ਕਰ ਰਹੇ ਸੀ, ਉਹ ਕੇਂਦਰ ਦੀ ਸਾਜ਼ਿਸ਼ ਜਿਹੜੀ ਹੈ ਉਸ ਨੂੰ ਅੰਜਾਮ ਦੇ ਰਹੇ ਸੀ, ਸੁਖਬੀਰ ਬਾਦਲ ਨੂੰ ਪੋਲੀਟੀਕਲੀ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਸੋ ਇਹ ਜਿਹੜੇ ਜਥੇਦਾਰ ਸੀ, ਇਹ ਵੀ ਸੁਖਬੀਰ ਬਾਦਲ ਵੱਲੋਂ ਹੀ ਥਾਪੇ ਗਏ ਸੀ। ਉਹ ਕੇਂਦਰ ਦੀ ਸਾਜ਼ਿਸ਼ ਦਾ ਹਿੱਸਾ ਹੋ ਕੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਹੋ ਗਏ। ਹੁਣ ਉਹਨਾਂ ਨੂੰ ਉਤਾਰ ਦਿੱਤਾ ਗਿਆ ਤੇ ਜਿਹੜੇ ਨਵੇਂ ਲਾਏ ਗਏ ਨੇ, ਇਹਦੀ ਕੀ ਗਰੰਟੀ ਲੈਂਦੇ ਨੇ ਸੁੱਚਾ ਸਿੰਘ ਲੰਗਾਹ ਕਿ ਕੱਲ੍ਹ ਨੂੰ ਇਹ ਕੇਂਦਰ ਦੀ ਸਾਜ਼ਿਸ਼ ਦਾ ਹਿੱਸਾ ਨਹੀਂ ਬਣ ਜਾਣਗੇ? ਇਹਨਾਂ ਦਾ ਤੇ ਬਾਕੀ ਜਥੇਦਾਰਾਂ ਦੇ ਵਿੱਚ ਫਰਕ ਕੀ ਹੈ? ਕੀ ਉਹਨਾਂ ਨੇ ਇਹੋ ਜਿਹੀ ਇਹਨਾਂ ਦੇ ਵਿੱਚ ਗੁਣ ਦੇਖੇ ਨੇ ਜਾਂ ਕੁਆਲਿਟੀਆਂ ਦੇਖ ਲਈਆਂ ਨੇ ਜਿਹੜੀਆਂ ਕਿ ਦੂਸਰੇ ਜਥੇਦਾਰਾਂ ਦੇ ਵਿੱਚ ਨਹੀਂ ਸੀ? ਇੱਕ ਪਾਸੇ ਉਹ ਕਹਿੰਦੇ ਨੇ ਕਦੇ ਵੀ ਕਿਸੇ ਦੀ ਗਰੰਟੀ ਨਹੀਂ ਲਈ ਜਾ ਸਕਦੀ ਜੀ, ਜਦੋਂ ਤੁਸੀਂ ਆਪਸ 'ਚ ਇੱਕ ਦੂਜੇ ਦੇ ਵੈਰੀ ਬਣ ਜਾਂਦੇ ਹੋ ਉਦੋਂ ਕੁਝ ਵੀ ਹੋ ਸਕਦਾ ਹੈ, ਤੇ ਫਿਰ ਇਸ ਚੀਜ਼ ਦੀ ਗਰੰਟੀ ਕਿਵੇਂ ਲੈ ਰਹੇ ਹੋ ਕਿ ਜਿਹੜੇ ਨਵੇਂ ਜਥੇਦਾਰ ਤੁਸੀਂ ਥਾਪੇ ਨੇ ਇਹ ਬਿਲਕੁਲ ਤੁਹਾਡੇ ਵਾਂਗ ਤੁਹਾਡੇ ਹੀ ਹਿੱਤ ਦੇ ਵਿੱਚ ਭੁਗਤਣਗੇ? ਖੈਰ, ਉਹਨਾਂ ਵੱਲੋਂ ਸ਼ੁਰੂਆਤ ਕਰ ਦਿੱਤੀ ਗਈ ਹੈ ਕਿ ਸੁਖਬੀਰ ਬਾਦਲ ਵੱਲੋਂ ਜੋ ਉਹਨਾਂ ਦੀ ਡਿਊਟੀ ਲਾਈ ਗਈ ਹੈ ਉਸ ਨੂੰ ਉਹ ਬਹੁਤ ਜਲਦੀ ਹੀ ਉਸ ਤੇ ਖਰੇ ਉਤਰਨਗੇ, ਉਹ ਡਿਊਟੀ ਨਿਭਾ ਦੇਣਗੇ। ਲੇਕਿਨ ਜਿਹੜਾ ਵਿਰੋਧ ਹੈ, ਵਿਰੋਧ ਵੀ ਓਨਾ ਹੀ ਤਿੱਖਾ ਹੋ ਰਿਹਾ ਹੈ। ਅੱਜ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਇਸ ਤਾਜਪੋਸ਼ੀ ਦਾ ਬਾਈਕਾਟ ਕਰਨ ਦਾ ਐਲਾਨ ਕੀਤਾ ਗਿਆ ਸੀ। ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਵਿਰੋਧ ਕਰਾਂਗੇ। ਹੁਣ ਉਹਨਾਂ ਵੱਲੋਂ ਇਹ ਬਿਆਨ ਦਿੱਤੇ ਗਏ ਨੇ ਕਿ ਅਸੀਂ ਵਿਰੋਧ ਆਪਣਾ ਜਾਰੀ ਰੱਖਾਂਗੇ, ਜਿੱਥੇ ਕਿਤੇ ਵੀ ਜਥੇਦਾਰ ਨੇ ਜਾਣਾ ਹੋਏਗਾ ਅਸੀਂ ਉੱਥੇ ਉਹਨਾਂ ਦਾ ਵਿਰੋਧ ਕਰਨ ਪਹੁੰਚ ਜਾਇਆ ਕਰਾਂਗੇ। ਅਸੀਂ ਆਪਣੇ ਵਿਰੋਧ ਤੋਂ ਪਿੱਛੇ ਨਹੀਂ ਹਟਾਂਗੇ, ਸਾਡਾ ਵਿਰੋਧ ਜਿਹੜਾ ਹੈ ਉਹ ਨਿਰੰਤਰ ਜਾਰੀ ਰਹੂਗਾ। ਉਹਨਾਂ ਵੱਲੋਂ ਮਰਿਆਦਾ ਦਾ ਘਾਣ ਕਰਨ ਦੇ ਵੀ ਦੋਸ਼ ਲਾਏ ਗਏ ਕਿ ਜੋ ਇਹ ਕੀਤਾ ਗਿਆ ਹੈ ਦੋ ਵੱਜ ਕੇ ਪੰਜਾਹ ਮਿੰਟ ਤੇ, ਉਸ ਦੇ ਵਿੱਚ ਮਰਿਆਦਾ ਦਾ ਘਾਣ ਹੋਇਆ ਹੈ। ਇਸ ਤੋਂ ਬਾਅਦ ਤਖਤ ਸ੍ਰੀ ਪਟਨਾ ਸਾਹਿਬ ਦੀ ਕਮੇਟੀ ਵੱਲੋਂ ਜਾਰੀ ਇੱਕ ਚਿੱਠੀ ਵੀ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਉਹਨਾਂ ਵੱਲੋਂ ਵੀ ਇਸ ਤਾਜਪੋਸ਼ੀ ਦਾ ਤੇ ਇਹਨਾਂ ਨਿਯੁਕਤੀਆਂ ਦਾ ਵਿਰੋਧ ਕੀਤਾ ਗਿਆ ਹੈ ਤੇ ਇਹ ਕਿਹਾ ਗਿਆ ਹੈ ਕਿ ਅਸੀਂ ਇਸ ਵਿਰੋਧ ਇਸ ਤਾਜਪੋਸ਼ੀ ਦਾ ਹਿੱਸਾ ਨਹੀਂ ਬਣਾਂਗੇ, ਨਾ ਹੀ ਉੱਥੋਂ ਦੇ ਜਥੇਦਾਰ ਸਾਹਿਬ ਇਸ ਦਾ ਹਿੱਸਾ ਬਣਨਗੇ, ਅਸੀਂ ਪੰਥ ਦੇ ਨਾਲ ਖੜ੍ਹੇ ਹਾਂ, ਇਹ ਸਾਰੇ ਫੈਸਲੇ ਪੰਥ ਵਿਰੋਧੀ ਨੇ, ਇਹ ਵੀ ਉਹਨਾਂ ਦੇ ਵੱਲੋਂ ਕਿਹਾ ਗਿਆ। ਹੁਣ ਅਕਾਲੀ ਦਲ ਜੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਆਪਣੇ ਫੈਸਲੇ ਨੂੰ ਸਹੀ ਠਹਿਰਾਉਣਾ ਚਾਹੁੰਦਾ ਸੀ ਤਾਂ ਕੀ ਉਸ ਨੂੰ ਕੋਈ ਇਹੋ ਜਿਹੀ ਸ਼ਖਸੀਅਤ ਨੂੰ ਨਹੀਂ ਭੇਜਣਾ ਚਾਹੀਦਾ ਸੀ ਜਿਹਦਾ ਪੰਥ ਦੇ ਵਿੱਚ ਕੋਈ ਭਰੋਸਾ ਬਰਕਰਾਰ ਹੋਵੇ, ਬਣਿਆ ਹੋਵੇ, ਜਾਂ ਉਹਦਾ ਕਿਰਦਾਰ ਹੀ ਇਸ ਤਰੀਕੇ ਨਾਲ ਬੇਦਾਗ ਹੋਵੇ ਕਿ ਉਸ ਦੇ ਉੱਤੇ ਥੋੜ੍ਹਾ ਬਹੁਤ ਭਰੋਸਾ ਹੀ ਕੋਈ ਨਾ ਕੋਈ ਕਰ ਲਵੇ। ਜਦੋਂ ਉਹ ਸੁੱਚਾ ਸਿੰਘ ਲੰਗਾਹ ਨੂੰ ਭੇਜਦੇ ਨੇ ਤਾਂ ਉਸ ਦੀ ਸ਼ਖਸੀਅਤ ਕੀ ਹੈ, ਉਸ ਦਾ ਕਿਰਦਾਰ ਕੀ ਹੈ, ਇਸ ਤੋਂ ਸਾਰਾ ਜਿਹੜਾ ਸਿੱਖ ਪੰਥ ਹੈ ਉਹ ਭਲੀ ਭਾਂਤੀ ਜਾਣੂ ਹੈ। ਇਹਨਾਂ ਹੀ ਜਥੇਦਾਰਾਂ ਵੱਲੋਂ ਸੁੱਚਾ ਸਿੰਘ ਲੰਗਾਹ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ। ਲੰਬੇ ਸਮੇਂ ਤੱਕ ਇਹ ਸਜ਼ਾ ਜਿਹੜੀ ਹੈ ਉਸ ਦੇ ਉੱਪਰ ਲੱਗੀ ਗਈ, ਉਸ ਨੂੰ ਪੰਥ ਤੋਂ ਛੇਕਿਆ ਗਿਆ ਸੀ। ਬਹੁਤ ਹੀਲ ਹੁੱਜਤ, ਮਿੰਨਤਾਂ ਤਰਲੇ ਕਰਨ ਤੋਂ ਬਾਅਦ, ਕਾਫੀ ਅਰਸਾ ਬੀਤ ਜਾਣ ਤੋਂ ਬਾਅਦ ਉਹਨੂੰ ਵਾਪਸ ਜਿਹੜਾ ਹੈ ਪੰਥ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ। ਕੀ ਅਜਿਹੇ ਸ਼ਖਸ ਨੂੰ ਤੁਸੀਂ ਡਿਫੈਂਡ ਕਰਨ ਲਈ ਭੇਜ ਰਹੇ ਹੋ ਵੀ ਜਥੇਦਾਰਾਂ ਦੀਆਂ ਨਿਯੁਕਤੀਆਂ, ਤਾਜਪੋਸ਼ੀਆਂ ਜਾਂ ਐਸਜੀਪੀਸੀ ਦੇ ਕੰਮਕਾਜ ਦੇ ਉੱਤੇ ਕਮੈਂਟ ਕਰਨ ਨੂੰ ਜਾਂ ਉਸ ਦਾ ਬਚਾਅ ਕਰਨ ਨੂੰ ਜਾਂ ਅਕਾਲੀ ਦਲ ਦਾ ਪੱਖ ਰੱਖਣ ਨੂੰ, ਤਾਂ ਇਹ ਕਿੱਡੀ ਕੁ ਸਮਝਦਾਰੀ ਦੀ ਗੱਲ ਹੈ? ਕੀ ਅਕਾਲੀ ਦਲ ਦਾ ਹੋਰ ਕੋਈ ਨੇਤਾ ਨਹੀਂ ਆ ਸਕਦਾ ਸੀ? ਕਿ ਭੂੰਦੜ ਸਾਹਿਬ ਨੂੰ ਨਹੀਂ ਭੇਜਿਆ ਜਾ ਸਕਦਾ ਸੀ? ਕਿ ਦਲਜੀਤ ਚੀਮਾ, ਜਿਹੜੇ ਅਕਸਰ ਹੀ ਅਕਾਲੀ ਦਲ ਦਾ ਪੱਖ ਜਿਹੜਾ ਹੈ ਉਹ ਮੀਡੀਆ ਦੇ ਕੋਲ ਰੱਖਦੇ ਨੇ, ਕਿ ਉਹਨਾਂ ਨੂੰ ਨਹੀਂ ਭੇਜਿਆ ਜਾ ਸਕਦਾ ਸੀ? ਇੱਥੇ ਵੀ ਜਦੋਂ ਸੁੱਚਾ ਸਿੰਘ ਲੰਗਾਹ ਪ੍ਰੈਸ ਕਾਨਫਰੰਸ ਕਰ ਰਹੇ ਸੀ ਤਾਂ ਸ਼੍ਰੋਮਣੀ ਕਮੇਟੀ ਦੇ ਜਿਹੜੇ ਅਹੁਦੇਦਾਰ ਸੀ ਉਹਨਾਂ ਵੱਲੋਂ ਹੀ ਫਟਾਫਟ ਪ੍ਰੈਸ ਕਾਨਫਰੰਸ ਨੂੰ ਵਾਈਂਡ ਅਪ ਕੀਤਾ ਗਿਆ ਕਿ ਚਲੋ ਜੀ, ਬਹੁਤ ਸਵਾਲ ਹੋ ਗਏ, ਹੁਣ ਚੱਲਦੇ ਹਾਂ। ਲੇਕਿਨ ਸੁੱਚਾ ਸਿੰਘ ਲੰਗਾਹ ਉਦੋਂ ਵੀ ਆਪਣਾ ਭਾਸ਼ਣ ਜਾਰੀ ਰੱਖਣ ਦੇ ਰੌਂ ਵਿੱਚ ਹੀ ਲੱਗ ਰਹੇ ਸੀ ਤੇ ਉਹ ਜਿੰਨਾ ਵੀ ਬੋਲ ਰਹੇ ਸੀ ਉਹਦਾ ਫਾਇਦਾ ਅਕਾਲੀ ਦਲ ਨੂੰ ਹੋਣ ਦੀ ਬਜਾਏ ਨੁਕਸਾਨ ਜ਼ਿਆਦਾ ਹੋ ਰਿਹਾ ਸੀ। ਇਹ ਵੀ ਸਾਰਿਆਂ ਨੂੰ ਇੱਥੇ ਦਿਖਾਈ ਦੇ ਰਿਹਾ ਸੀ। ਹੁਣ ਟਕਰਾਅ ਵੱਧ ਰਿਹਾ ਹੈ, ਦਬਾਅ ਵੱਧ ਰਿਹਾ ਹੈ। ਅੱਗੇ ਕੀ ਹੋਏਗਾ? ਕੀ ਅੱਗੇ ਬਾਬਾ ਟੇਕ ਸਿੰਘ ਧਨੌਲਾ ਜਿਹੜੇ ਨੇ ਉਹ ਵੀ ਆਪਣਾ ਅਹੁਦਾ ਇਸੇ ਤਰੀਕੇ ਨਾਲ ਹੀ ਗ੍ਰਹਿਣ ਕਰਨਗੇ? ਕਿ ਉਹਨਾਂ ਦੀ ਤਾਜਪੋਸ਼ੀ ਵੀ ਰਾਤ ਦੇ ਹਨੇਰੇ ਵਿੱਚ ਲੋਕਾਂ ਤੋਂ ਲੁਕ ਲੁਕਾ ਕੇ ਹੋਏਗੀ ਜਾਂ ਉਹ ਸੰਗਤ ਦੇ ਸਾਹਮਣੇ ਹੋਏਗੀ? ਕੀ ਜਦੋਂ ਅਕਾਲ ਤਖਤ ਸਾਹਿਬ ਦਾ ਚਾਰਜ ਇਹ ਜਥੇਦਾਰ ਸਾਹਿਬ ਲੈਣਗੇ ਉਦੋਂ ਵੀ ਅਜਿਹਾ ਕੁਛ ਹੀ ਹੋਏਗਾ ਜਿਹੜਾ ਹੁਣ ਹੋਇਆ ਹੈ, ਜਾਂ ਉੱਥੇ ਵੀ ਕਿਸੇ ਮੇਲੇ ਦਾ ਬਹਾਨਾ ਲਾਇਆ ਜਾਏਗਾ? ਹਰ ਥਾਂ ਤਾਂ ਮੇਲਾ ਹੋ ਨਹੀਂ ਸਕਦਾ ਹੈ। ਫਿਰ ਕੀ ਉੱਥੇ ਕੋਈ ਨਵਾਂ ਵਰਤਾਂਤ ਸਿਰਜਿਆ ਜਾਏਗਾ, ਕੋਈ ਨਵੀਂ ਕਹਾਣੀ ਘੜੀ ਜਾਏਗੀ, ਜਾਂ ਇੱਥੇ ਬੈਠ ਕੇ ਇਹੀ ਕਹਿ ਦਿੱਤਾ ਜਾਏਗਾ ਕਿ ਹਾਂਜੀ, ਉਹਨਾਂ ਨੇ ਵਾਧੂ ਚਾਰਜ ਹੈ, ਉਹ ਉਹਨਾਂ ਨੇ ਸੰਭਾਲ ਲਿਆ, ਉੱਥੇ ਜਾਣ ਦੀ ਵੀ ਸ਼ਾਇਦ ਲੋੜ ਨਾ ਮਹਿਸੂਸ ਕੀਤੀ ਜਾਵੇ। ਲੇਕਿਨ ਦਮਦਮਾ ਸਾਹਿਬ ਕੀ ਕਰਨਗੇ? ਦਮਦਮਾ ਸਾਹਿਬ ਤਾਂ ਜਥੇਦਾਰ ਨੂੰ, ਨਵੇਂ ਜਥੇਦਾਰ ਨੂੰ ਜਾ ਕੇ ਹੀ ਆਪਣਾ ਅਹੁਦਾ ਸੰਭਾਲਣਾ ਪੈਣਾ। ਕੀ ਉੱਥੇ ਵਿਸਾਖੀ ਦੀ ਉਡੀਕ ਕੀਤੀ ਜਾਊਗੀ ਕਿ ਵਿਸਾਖੀ ਵਾਲੇ ਦਿਨ ਜਾ ਕੇ ਉਹ ਆਪਣਾ ਜਿਹੜਾ ਅਹੁਦਾ ਸੰਭਾਲਣ ਜਾਂ ਉਹਨਾਂ ਦੀ ਤਾਜਪੋਸ਼ੀ ਹੋਵੇ? ਕਿਉਂਕਿ ਹਜੇ ਤੱਕ ਉਹਨਾਂ ਦੀ ਤਾਜਪੋਸ਼ੀ ਦਾ ਐਲਾਨ ਜਿਹੜਾ ਹੈ ਉਹ ਨਹੀਂ ਕੀਤਾ ਗਿਆ।
ਇੱਕ ਪਾਸੇ ਹੁਣ ਇਹ ਚਰਚਾ ਹੋ ਰਹੀ ਹੈ ਕਿ ਸ਼ਾਇਦ ਕੋਈ ਪੰਥਕ ਇਕੱਤਰਤਾ ਜਾਂ ਸਰਬੱਤ ਖਾਲਸਾ ਸੱਦਿਆ ਜਾਵੇ, ਲੇਕਿਨ ਇਹ ਵੀ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਰਬੱਤ ਖਾਲਸੇ ਦੀ ਮਾਨਤਾ ਤਾਂ ਹੀ ਹੁੰਦੀ ਹੈ ਜਦੋਂ ਉਹ ਅਕਾਲ ਤਖਤ ਦੇ ਜਥੇਦਾਰ ਦੇ ਵੱਲੋਂ ਸੱਦਿਆ ਜਾਵੇ। ਜਦੋਂ ਕੋਈ ਹੋਰ ਉਸ ਸਰਬੱਤ ਖਾਲਸੇ ਨੂੰ, ਸਿੱਖਾਂ ਦੇ ਇਕੱਠ ਨੂੰ ਜਾਂ ਪੰਥ ਦੇ ਇਕੱਠ ਨੂੰ ਸੱਦਦਾ ਹੈ, ਤਾਂ ਉਹਦੀ ਮਾਨਤਾ ਉਸ ਤਰੀਕੇ ਨਾਲ ਨਹੀਂ ਰਹਿ ਜਾਂਦੀ ਹੈ ਜਿਸ ਤਰੀਕੇ ਨਾਲ ਹੋਣੀ ਚਾਹੀਦੀ ਹੈ ਜਾਂ ਜਿਵੇਂ ਰਵਾਇਤ ਕਹਿੰਦੀ ਹੈ। ਜੇ ਇੱਕ ਪਾਸੇ ਸੁਖਬੀਰ ਬਾਦਲ ਤੇ ਦੋਸ਼ ਲੱਗ ਰਹੇ ਨੇ, ਲਗਾਤਾਰ ਲੱਗ ਰਹੇ ਨੇ ਕਿ ਉਹ ਮਰਿਆਦਾ ਦਾ ਘਾਣ ਕਰ ਰਹੇ ਨੇ, ਉਹ ਮਰਿਆਦਾ ਨੂੰ, ਰਵਾਇਤਾਂ ਨੂੰ, ਰਹੁ ਰੀਤਾਂ ਨੂੰ ਨਜ਼ਰਅੰਦਾਜ਼ ਕਰ ਰਹੇ ਨੇ, ਤੇ ਜੇ ਦੂਸਰਾ ਧੜਾ ਵੀ ਇਸ ਤਰ੍ਹਾਂ ਹੀ ਕਰੇਗਾ, ਉਹੀ ਦੋਸ਼ ਉਹਨਾਂ ਤੇ ਲੱਗਣਗੇ। ਤੇ ਫਿਰ ਕੀ ਸਿਆਸਤ ਦੇ ਚੱਲਦਿਆਂ ਕੋਈ ਵੀ ਜਿਹੜਾ ਹੈ ਉਹ ਰਵਾਇਤਾਂ, ਰਹੁ ਰੀਤਾਂ ਦਾ ਧਿਆਨ ਨਹੀਂ ਰੱਖੇਗਾ ਜੇ ਅਜਿਹਾ ਹੁੰਦਾ ਹੈ? ਜਾਂ ਕੀ ਇਹ ਕਿਹਾ ਜਾਏਗਾ ਕਿ ਜਿੰਨੇ ਵੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਨੇ ਉਹ ਸਾਰੇ ਇਕੱਠੇ ਹੋ ਕੇ ਜੇ ਸਰਬੱਤ ਖਾਲਸਾ ਸੱਦਦੇ ਨੇ ਤਾਂ ਉਸ ਦੀ ਮਾਨਤਾ ਹੋਏਗੀ? ਇਹ ਆਉਣ ਵਾਲਾ ਸਮਾਂ ਹੀ ਜਿਹੜਾ ਹੈ ਉਹ ਦੱਸੇਗਾ। ਲੇਕਿਨ ਜੋ ਸਾਡੇ ਪੰਥ ਦੀ ਨੁਮਾਇੰਦਗੀ ਜਾਂ ਸਾਡੇ ਪੰਥ ਦੀ ਅਗਵਾਈ ਕਰਨ ਦਾ ਜ਼ਿੰਮਾ ਜਿਨ੍ਹਾਂ ਨੂੰ ਮਿਲਿਆ ਹੈ, ਉਹਨਾਂ ਦੀ ਸ਼ੁਰੂਆਤ ਹੀ ਇਸ ਤਰੀਕੇ ਨਾਲ ਹੋਈ ਹੈ, ਤਾਂ ਭਵਿੱਖ ਦੇ ਵਿੱਚ ਉਹ ਕਿਸ ਤਰ੍ਹਾਂ ਦੀ ਅਗਵਾਈ ਪੰਥ ਨੂੰ ਦੇ ਸਕਣਗੇ? ਕੀ ਉਹਨਾਂ ਦੀ ਮਾਨਤਾ ਸਿੱਖ ਪੰਥ ਦੇ ਵਿੱਚ ਹੋਵੇਗੀ? ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਸਵਾਲੀਆ ਨਿਸ਼ਾਨ ਜ਼ਰੂਰ ਲੱਗ ਗਏ ਨੇ। ਕਾਰਜਕਾਲ ਉਹਨਾਂ ਦਾ ਕਿਸੇ ਵੀ ਤਰੀਕੇ ਦਾ ਰਹੇ, ਉਸ ਨੂੰ ਮਾਨਤਾ ਨਹੀਂ ਮਿਲੇਗੀ, ਇਹ ਤਾਂ ਤੈਅ ਹੈ। ਸਵਾਲ ਸਿਰਫ ਇਸ ਚੀਜ਼ ਦਾ ਹੈ ਕਿ ਵਿਰੋਧ ਕਿੰਨਾ ਤਿੱਖਾ ਹੁੰਦਾ ਹੈ, ਵਿਰੋਧ ਕਿੱਥੇ ਤੱਕ ਪਹੁੰਚਦਾ ਹੈ, ਵਿਰੋਧ ਦੀ ਤੀਬਰਤਾ ਜਿਹੜੀ ਹੈ ਉਹ ਕਿੰਨੀ ਹੈ। ਉਸੇ ਤੋਂ ਇਹ ਅੰਦਾਜ਼ਾ ਲਗਾਇਆ ਜਾ ਸਕੇਗਾ ਕਿ ਉਹਨਾਂ ਦਾ ਭਵਿੱਖ ਜਿਹੜਾ ਹੈ ਕਿਵੇਂ ਦਾ ਰਹਿਣ ਵਾਲਾ ਹੈ, ਉਹਨਾਂ ਦਾ ਜਿਹੜਾ ਪੰਥ ਨੂੰ ਅਗਵਾਈ ਦੇਣ ਦਾ ਤਰੀਕਾ ਕਾਰ ਕਿਹੋ ਜਿਹਾ ਹੋਵੇਗਾ, ਉਹ ਤਾਂ ਬਾਅਦ ਵਿੱਚ ਸਾਹਮਣੇ ਆਏਗਾ। ਕੀ ਉਹ ਅਗਵਾਈ ਦੇ ਵੀ ਪਾਉਣਗੇ, ਇਸ ਦੇ ਉੱਤੇ ਹੀ ਸਵਾਲੀਆ ਨਿਸ਼ਾਨ ਜਿਹੜੇ ਨੇ ਉਹ ਲੱਗ ਚੁੱਕੇ ਨੇ, ਤੇ ਉਹ ਸਵਾਲੀਆ ਨਿਸ਼ਾਨ ਉਹਨਾਂ ਦੇ ਇਸ ਤਰੀਕੇ ਨਾਲ ਪਦਵੀ ਗ੍ਰਹਿਣ ਕਰਨ ਦੇ ਕਾਰਨ ਜਿਹੜੇ ਨੇ ਉਹ ਹੋਰ ਪ੍ਰਤੱਖ ਹੋ ਜਾਂਦੇ ਨੇ, ਹੋਰ ਮਜ਼ਬੂਤ ਹੋ ਜਾਂਦੇ ਨੇ। ਉਹਨਾਂ ਦਾਅਵਿਆਂ ਦੇ ਵਿੱਚ ਦਮ ਦਿਖਾਈ ਦਿੰਦਾ ਹੈ ਜਦੋਂ ਇਹ ਆਪਣੇ ਕਾਰਜਕਾਲ ਦੀ ਸ਼ੁਰੂਆਤ ਜਿਹੜੀ ਹੈ ਉਹ ਇਸ ਤਰੀਕੇ ਨਾਲ ਰਾਤ ਦੇ ਹਨੇਰੇ ਦੇ ਵਿੱਚ ਚੋਰਾਂ ਵਾਂਗੂ ਲੁਕ ਛਿਪ ਕੇ ਕਰਦੇ ਨੇ। ਇਸ ਕਿਰਦਾਰ ਜਾਂ ਇਸ ਤਰੀਕੇ ਨਾਲ ਆਪਣੇ ਅਹੁਦਿਆਂ ਨੂੰ ਸੰਭਾਲਣ ਵਾਲੇ ਲੋਕ ਕਿਵੇਂ ਕਿਸੇ ਹੋਰ ਤਾਕਤ ਦੇ ਸਾਹਮਣੇ ਹਿੱਕ ਡਾਹ ਕੇ ਖੜ੍ਹਨ ਦੀ ਖਮਤਾ ਜਿਹੜੀ ਹੈ ਉਹ ਰੱਖਣਗੇ ਜਾਂ ਦਿਖਾਉਣਗੇ? ਉਹ ਕਿਰਦਾਰ ਦਿਖਾਉਣਾ ਜੇ ਤੁਸੀਂ ਪੰਥ ਦੀ ਅਗਵਾਈ ਕਰਨੀ ਹੈ, ਉਹ ਬਹੁਤ ਜ਼ਰੂਰੀ ਹੈ, ਉਹ ਬਹੁਤ ਲਾਜ਼ਮੀ ਹੈ।
ਤੁਹਾਡਾ ਕਿਰਦਾਰ ਉਸ ਤਰੀਕੇ ਦਾ ਹੋਣਾ ਚਾਹੀਦਾ ਹੈ ਕਿ ਤੁਸੀਂ ਕਿਸੇ ਦੇ ਨਾਲ ਵੀ ਜਿਹੜਾ ਹੈ ਮੱਥਾ ਲਾ ਸਕੋ। ਪੰਥ ਦੀ ਅਗਵਾਈ ਕਰਨ ਦੀ ਸਮਰੱਥਾ ਤੁਹਾਡੇ 'ਚ ਹੋਣੀ ਚਾਹੀਦੀ ਹੈ। ਇਹ ਸਭ ਤੋਂ ਜਿਹੜਾ ਬੇਸਿਕ ਗੁਣ ਹੈ ਕਿਸੇ ਵੀ ਲੀਡਰ ਦੇ ਵਿੱਚ, ਉਹ ਹੋਣਾ ਚਾਹੀਦਾ ਹੈ, ਜੋ ਕਿ ਇਹਨਾਂ ਜਥੇਦਾਰ ਸਾਹਿਬਾਨ ਵੱਲੋਂ ਨਹੀਂ ਦਿਖਾਇਆ ਗਿਆ। ਹੁਣ ਲੱਗਦਾ ਹੈ ਕਿ ਘਟਨਾਕ੍ਰਮ ਬਹੁਤ ਤੇਜ਼ੀ ਨਾਲ ਹੋਣਗੇ। ਹਰ ਰੋਜ਼ ਕੋਈ ਨਾ ਕੋਈ ਨਵੀਂ ਚੀਜ਼ ਜਿਹੜੀ ਹੈ ਉਸ ਲੜਾਈ ਦੇ ਵਿੱਚ ਜਾਂ ਸਿਆਸਤ ਦੇ ਵਿੱਚ ਸਾਹਮਣੇ ਆਏਗੀ। ਪੰਥ ਕਿਵੇਂ ਰਿਐਕਟ ਕਰਦਾ ਹੈ, ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਦਾ ਨਿਤਾਰਾ ਹੋ ਜਾਏਗਾ। ਪੰਜ ਮੈਂਬਰੀ ਕਮੇਟੀ ਨੂੰ ਕੀ ਰੱਦ ਕਰ ਦਿੱਤਾ ਜਾਏਗਾ, ਕਿ ਉਹਨਾਂ ਦੀ ਭਰਤੀ ਸ਼ੁਰੂ ਹੋਣ ਤੋਂ ਪਹਿਲਾਂ ਹੀ ਰੋਕ ਦਿੱਤੀ ਜਾਏਗੀ? ਇਹ ਸਾਰੇ ਸਵਾਲ ਜਿਹੜੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸਾਹਮਣੇ ਹੋਣਗੇ ਤੇ ਉਹਨਾਂ ਦਾ ਜਵਾਬ ਲੈ ਕੇ ਤੁਹਾਡੇ ਨਾਲ ਰੂਬਰੂ ਹੋਵਾਂਗੇ। ਫਿਲਹਾਲ ਇਜਾਜ਼ਤ ਲੈਂਦੇ ਹਾਂ। ਧੰਨਵਾਦ।